ਤਾ ਕਉ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨਾ ਜਾਣਤ। ਤਾ ਕਉ, ਇਹ ਕੱਕੇ ਨੂੰ ਘਨੌੜਾ ਲੱਗਾ ਹੋਇਆ ਹੈ, ਜਿਸ ਕਰਕੇ ਇਹਨੂੰ ਕਉ ਬੋਲਣਾ ਆ, ਕੋ ਨਹੀਂ ਕਹਿਣਾ। ਇਹਨੂੰ ਆਪਾਂ ਬਹੁਤਾ ਦੇਖਦੇ ਹਾਂ ਕਿ ਕੋ ਬੋਲ ਜਾਂਦੇ ਆ ਕਈ ਵਾਰ। ਕਉ ਬੋਲਣਾ ਹੈ, ਕੱਕੇ ਨੂੰ ਘਨੌੜਾ, ਕਉ। ਇੱਥੇ ਹੀ ਵਿਸਰਾਮ ਆ। ਕਰ ਪਾਹਨ ਅਨੁਮਾਨਤ, ਨੰਨੇ ਨੂੰ ਔਂਕੜ ਲੱਗਾ ਹੋਇਆ, ਜਿਸ ਕਰਕੇ ਅਨੁਮਾਨਤ। ਮਹਾ ਮੂੜ ਕਛ ਭੇਦ ਨਾ ਜਾਣਤ, ਇਹਨੂੰ ਮਹਾ ਬੋਲਣਾ ਆ, ਮਹਾ ਨਹੀਂ ਕਹਿਣਾ। ਤੇ ਮੂੜ ਥੱਲੇ ੜਾੜੇ ਦੇ ਪੈਰ 'ਚ ਹਾਹਾ ਲੱਗਾ ਹੋਣ ਕਰਕੇ ਮੂੜ ਬੋਲਣਾ, ਇਦਾਂ ਉਚਾਰਨ ਕਰਨਾ ਆ। ਮਹਾਦੇਵ ਕਉ ਕਹਿਤ ਸਦਾ ਸਿਵ। ਇੱਥੇ ਮਹਾਦੇਵ ਆ, ਇੱਥੇ ਬਿੰਦੀ ਲੱਗੀ ਹੋਈ, ਇਸ ਕਰਕੇ ਮਹਾਦੇਵ ਕਉ, ਕਉ ਕਹਿਣਾ ਆ, ਕੋ ਨਹੀਂ ਕਹਿਣਾ। ਕਹਿਤ ਸਦਾ ਸਿਵ। ਨਿਰੰਕਾਰ ਕਾ ਚੀਨਤ ਨਹਿ ਭਿਵ। ਨਿਰੰਕਾਰ ਕਹਿ ਕੇ ਕਾ ਤੇ ਵਿਸਰਾਮ ਆ। ਨਿਰੰਕਾਰ ਕਹਿਣਾ ਆ, ਨਿਰਨਕਾਰ ਨਹੀਂ ਕਹਿਣਾ, ਕਈ ਨਿਰਨਕਾਰ ਬੋਲ ਜਾਂਦੇ ਆ। ਨਿਰੰਕਾਰ, ਨਿਰੰਕਾਰ, ਕਾ ਤੇ ਵਿਸਰਾਮ, ਚੀਨਤ ਨਹਿ ਭਿਵ।